ਸੰਨ ਸੋਲਾਂ ਸੌ ਚੌਂਹਠ ਈਸਵੀ।
ਹੁਣ ਅਸੀਂ ਨਹੀਂ ਬਚਾਂਗੇ, ਜਹਾਜ਼ 'ਚ ਪਾਣੀ ਭਰ ਰਿਹਾ ਹੈ।
ਫੜ ਕੇ ਰੱਖੋ, ਹੌਸਲਾ ਨਾ ਛੱਡੋ।
ਮੱਖਣ ਸ਼ਾਹ ਜੀ, ਸਾਰਾ ਸਮਾਨ ਖਿੱਲਰ ਰਿਹਾ ਹੈ। ਜਹਾਜ਼ ਦੇ ਹੇਠਾਂ ਪਾਣੀ ਭਰ ਚੁੱਕਾ ਹੈ। ਹੁਣ ਅਸੀਂ ਨਹੀਂ ਬਚਾਂਗੇ।
ਘਬਰਾਓ ਨਾ, ਘਬਰਾਹਟ ਭਰੋਸੇ ਦੀ ਦੁਸ਼ਮਣ ਹੈ। ਗੁਰੂ ਨਾਨਕ ਤੇ ਭਰੋਸਾ ਰੱਖੋ।
ਭਰੋਸਾ ਜਹਾਜ਼ ਦੇ ਛੇਕਾਂ ਨੂੰ ਬੰਦ ਨਹੀਂ ਕਰ ਸਕਦਾ। ਅਸੀਂ ਇੱਥੇ ਮਰਨ ਵਾਲੇ ਹਾਂ।
ਹੇ ਗੁਰੂ ਨਾਨਕ, ਤੁਸੀਂ ਨਿਮਾਣਿਆਂ ਦੇ ਮਾਣ ਹੋ। ਤੁਸੀਂ ਹੀ ਸੰਸਾਰ ਸਮੁੰਦਰ ਤੋਂ ਪਾਰ ਲੰਘਾਉਣ ਵਾਲੇ ਹੋ। ਮਿਹਰ ਕਰਿਓ।
ਤੇ ਫਿਰ ਮੱਖਣ ਸ਼ਾਹ ਲੁਬਾਣਾ ਜੀ ਨੇ ਉੱਥੇ ਹੀ ਬੈਠ ਕੇ ਜਪਜੀ ਸਾਹਿਬ ਦਾ ਪਾਠ ਕਰਨਾ ਸ਼ੁਰੂ ਕਰ ਦਿੱਤਾ। ਪਾਠ ਕਰਨ ਤੋਂ ਬਾਅਦ ਉਹਨਾਂ ਨੇ ਅਰਦਾਸ ਕਰਨੀ ਸ਼ੁਰੂ ਕੀਤੀ।
ਹੇ ਗੁਰੂ ਹਰਕ੍ਰਿਸ਼ਨ ਸਾਹਿਬ, ਮੇਰੀ ਅਰਦਾਸ ਸੁਣੋ। ਜੇ ਤੁਸੀਂ ਇਸ ਜਹਾਜ਼ ਨੂੰ ਬਚਾ ਲਿਆ, ਜੇ ਤੁਸੀਂ ਮੇਰੇ ਆਦਮੀਆਂ ਤੇ ਮੇਰੀ ਰੋਜ਼ੀ ਰੋਟੀ ਨੂੰ ਇਸ ਮੌਤ ਤੋਂ ਬਚਾ ਲਿਆ, ਤਾਂ ਮੈਂ ਤੁਹਾਡੇ ਚਰਨਾਂ ਵਿੱਚ ਪੰਜ ਸੌ ਸੋਨੇ ਦੀਆਂ ਮੋਹਰਾਂ ਭੇਟ ਕਰਾਂਗਾ। ਪੰਜ ਸੌ ਸੋਨੇ ਦੀਆਂ ਮੋਹਰਾਂ, ਇਹ ਮੇਰਾ ਵਚਨ ਹੈ। ਸਾਨੂੰ ਬਚਾਓ।
ਅਚਾਨਕ ਬਿਜਲੀ ਦੀ ਇੱਕ ਤੇਜ਼ ਚਮਕ ਪਾਣੀ ਨਾਲ ਟਕਰਾਉਂਦੀ ਹੈ। ਹਵਾ ਦਾ ਸ਼ੋਰ ਘਟ ਜਾਂਦਾ ਹੈ। ਜਹਾਜ਼ ਜੋ ਪਲਟਣ ਵਾਲਾ ਸੀ ਸਿੱਧਾ ਹੋ ਜਾਂਦਾ ਹੈ।
ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ।
ਤਿੰਨ ਮਹੀਨੇ ਬਾਅਦ ਦਿੱਲੀ।
ਅਸੀਂ ਸਿੱਧਾ ਗੁਰੂ ਸਾਹਿਬ ਦੇ ਸਥਾਨ ਤੇ ਜਾਵਾਂਗੇ। ਮੇਰੇ ਸਿਰ ਕਰਜ਼ਾ ਹੈ।
ਉਹ ਉਸ ਅਸਥਾਨ ਤੇ ਪਹੁੰਚਦੇ ਹਨ ਜਿੱਥੇ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਠਹਿਰੇ ਸਨ।
ਵਾਹਿਗੁਰੂ ਜੀ, ਮੈਂ ਅੱਠਵੇਂ ਪਾਤਸ਼ਾਹ ਦੇ ਦਰਸ਼ਨ ਕਰਨਾ ਚਾਹੁੰਦਾ ਹਾਂ।
ਅੱਠਵੇਂ ਪਾਤਸ਼ਾਹ ਤਾਂ ਜੋਤੀ ਜੋਤ ਸਮਾ ਗਏ ਨੇ ਭਾਈ ਜੀ। ਉਹ ਕੁਝ ਹਫ਼ਤੇ ਪਹਿਲਾਂ ਸਰੀਰ ਤਿਆਗ ਗਏ ਨੇ।
ਸਰੀਰ ਤਿਆਗ ਗਏ? ਫਿਰ ਹੁਣ ਗੁਰੂ ਦੀ ਜੋਤ ਕਿਸ ਵਿੱਚ ਹੈ? ਨੌਵੇਂ ਪਾਤਸ਼ਾਹ ਕੌਣ ਹਨ? ਮੈਂ ਆਪਣੀ ਸੁਖਨਾ ਕਿੱਥੇ ਪੂਰੀ ਕਰਾਂ?
ਸਰੀਰ ਤਿਆਗਣ ਤੋਂ ਪਹਿਲਾਂ ਗੁਰੂ ਸਾਹਿਬ ਨੇ ਸਿਰਫ ਦੋ ਸ਼ਬਦ ਕਹੇ ਸਨ, ਬਾਬਾ ਬਕਾਲੇ।
ਬਾਬਾ ਬਕਾਲੇ? ਗੁਰੂ ਬਕਾਲਾ ਪਿੰਡ ਵਿੱਚ ਹਨ? ਫਿਰ ਅਸੀਂ ਬਕਾਲੇ ਜਾਵਾਂਗੇ।
ਬਕਾਲਾ ਪਿੰਡ। ਕਾਫਲਾ ਪੰਜਾਬ ਦੇ ਪਿੰਡ ਬਕਾਲਾ ਪਹੁੰਚਦਾ ਹੈ।
ਇਹ ਕੋਈ ਸ਼ਾਂਤ ਧਾਰਮਿਕ ਸਥਾਨ ਨਹੀਂ ਸੀ ਲੱਗ ਰਿਹਾ, ਇਹ ਇੱਕ ਮੇਲੇ ਵਰਗਾ ਲੱਗ ਰਿਹਾ ਸੀ। ਝੰਡੇ ਲਹਿਰਾ ਰਹੇ ਸਨ, ਢੋਲ ਵੱਜ ਰਹੇ ਸਨ। ਉੱਥੇ ਬਾਈ ਵੱਖ-ਵੱਖ ਕੈਂਪ ਲੱਗੇ ਹੋਏ ਸਨ। ਹਰ ਕੈਂਪ ਵਿੱਚ ਇੱਕ ਗੁਰੂ ਮੰਜੀ ਤੇ ਬੈਠਾ ਹੈ ਤੇ ਉਸ ਦੇ ਮਸੰਦ ਲੋਕਾਂ ਨੂੰ ਯਕੀਨ ਦਿਵਾਉਣ ਦੀ ਕੋਸ਼ਿਸ਼ ਕਰ ਰਹੇ ਹਨ ਕਿ ਇਹੀ ਨੌਵੇਂ ਗੁਰੂ ਹਨ।
ਇਹ ਕੀ ਹੈ? ਇਹ ਕੋਈ ਪਵਿੱਤਰ ਅਸਥਾਨ ਹੈ ਜਾਂ ਬਾਜ਼ਾਰ?
ਆਪਣੀ ਮਰਜ਼ੀ ਦਾ ਗੁਰੂ ਚੁਣ ਲਵੋ ਸੇਠ ਜੀ। ਇੱਥੇ ਬਾਈ ਗੁਰੂ ਬੈਠੇ ਹਨ। ਧੀਰਮਲ ਉਧਰ ਹੈ, ਬਾਕੀ ਉਹਦੇ ਰਿਸ਼ਤੇਦਾਰ ਹੈ। ਹਰ ਕੋਈ ਦਾਅਵਾ ਕਰਦਾ ਹੈ ਕਿ ਗੁਰਗੱਦੀ ਉਸ ਦੀ ਹੈ।
ਸੱਚਾ ਗੁਰੂ ਦਿਲਾਂ ਨੂੰ ਜਾਣਨ ਵਾਲਾ ਹੈ। ਉਸ ਨੂੰ ਰੌਲਾ ਪਾਉਣ ਲਈ ਮਸੰਦਾਂ ਦੀ ਲੋੜ ਨਹੀਂ ਹੁੰਦੀ। ਮੈਂ ਪੰਜ ਸੌ ਮੋਹਰਾਂ ਦਾ ਵਚਨ ਦਿੱਤਾ ਸੀ। ਜੇ ਮੈਂ ਇਹ ਕਿਸੇ ਪਖੰਡੀ ਨੂੰ ਦੇ ਦਿੱਤੀਆਂ ਤਾਂ ਮੈਂ ਗੁਨਾਹਗਾਰ ਹੋਵਾਂਗਾ। ਸੱਚਾ ਗੁਰੂ ਜਾਣਦਾ ਹੈ ਕਿ ਮੇਰੇ ਦਿਲ ਵਿੱਚ ਕੀ ਹੈ। ਉਹ ਜਾਣਦਾ ਹੈ ਕਿ ਮੈਂ ਤੂਫਾਨ ਵਿੱਚ ਕੀ ਵਚਨ ਦਿੱਤਾ ਸੀ। ਮੈਂ ਹਰ ਇੱਕ ਨੂੰ ਦੋ ਮੋਹਰਾਂ ਭੇਂਟ ਕਰਾਂਗਾ। ਪਖੰਡੀ ਦੋ ਲੈ ਕੇ ਖੁਸ਼ ਹੋ ਜਾਣਗੇ, ਪਰ ਸੱਚਾ ਗੁਰੂ ਉਹ ਆਪਣੀ ਅਮਾਨਤ ਜ਼ਰੂਰ ਮੰਗੇਗਾ।
ਉਧਰ ਸਭ ਤੋਂ ਵੱਡਾ ਕੈਂਪ ਧੀਰਮਲ ਦਾ ਹੈ। ਮੱਖਣ ਸ਼ਾਹ ਇੱਕ ਸਧਾਰਨ ਸ਼ਰਧਾਲੂ ਵਾਂਗ ਜਾਂਦੇ ਹਨ। ਉਹ ਧੀਰਮਲ ਦੇ ਅੱਗੇ ਦੋ ਮੋਹਰਾਂ ਰੱਖਦੇ ਹਨ। ਧੀਰਮਲ ਦੀਆਂ ਅੱਖਾਂ ਸੋਨਾ ਦੇਖ ਕੇ ਚਮਕ ਉੱਠਦੀਆਂ ਹਨ।
ਖੁਸ਼ ਰਹੋ, ਤੁਹਾਡੀ ਭੇਟਾ ਪ੍ਰਵਾਨ ਹੈ। ਨਾਨਕ ਦਾ ਘਰ ਖੁਸ਼ ਹੈ।
ਮੱਖਣ ਸ਼ਾਹ ਇੰਤਜ਼ਾਰ ਕਰਦੇ ਹਨ ਕਿ ਇਹ ਮੇਰੇ ਪੰਜ ਸੌ ਮੋਹਰਾਂ ਬਾਰੇ ਕੀਤੇ ਵਚਨ ਬਾਰੇ ਪੁੱਛਣਗੇ, ਪਰ ਧੀਰਮਲ ਹੋਰ ਕੁਝ ਨਹੀਂ ਕਹਿੰਦਾ ਤੇ ਅਗਲੇ ਸ਼ਰਧਾਲੂ ਨੂੰ ਬੁਲਾਉਂਦਾ ਹੈ।
ਝੂਠਾ।
ਮੱਖਣ ਸ਼ਾਹ ਬਾਕੀ ਸਾਰੀਆਂ ਬਾਈ ਮੰਜੀਆਂ ਤੇ ਜਾਂਦੇ ਹਨ। ਹਰ ਜਗ੍ਹਾ ਉਹ ਦੋ ਮੋਹਰਾਂ ਰੱਖਦੇ ਹਨ। ਹਰ ਗੁਰੂ ਪੈਸੇ ਲੈ ਕੇ ਖੁਸ਼ ਹੋ ਜਾਂਦਾ ਹੈ, ਪਰ ਕੋਈ ਵੀ ਅਸਲੀਅਤ ਨਹੀਂ ਜਾਣਦਾ।
ਅਸੀਂ ਸਾਰੇ ਗੁਰੂ ਦੇਖ ਲਏ, ਕੀ ਅਸਲ ਗੁਰੂ ਇੱਥੇ ਨਹੀਂ ਹੈ?
ਮੈਂ ਤੁਹਾਡੀ ਪਰੇਸ਼ਾਨੀ ਦੇਖ ਰਹੀ ਹਾਂ। ਕੀ ਤੁਸੀਂ ਸਾਰੇ ਗੁਰੂਆਂ ਨੂੰ ਮਿਲ ਆਏ?
ਹਾਂ ਮਾਤਾ, ਤੇ ਮੈਨੂੰ ਰਾਜਿਆਂ ਦੇ ਕੱਪੜਿਆਂ ਵਿੱਚ ਬਾਈ ਮੰਗਤੇ ਮਿਲੇ ਹਨ।
ਪਰ ਇੱਕ ਹੋਰ ਵੀ ਹੈ, ਉਹ ਮੰਜੀ ਤੇ ਨਹੀਂ ਬੈਠਦਾ, ਉਸ ਦਾ ਕੋਈ ਮਸੰਦ ਨਹੀਂ ਹੈ। ਉਹ ਭਾਈ ਮਹਿਰਾ ਦੇ ਘਰ ਇੱਕ ਭੋਰੇ ਵਿੱਚ ਰਹਿੰਦਾ ਹੈ ਤੇ ਹਰ ਵੇਲੇ ਭਗਤੀ ਕਰਦਾ ਰਹਿੰਦਾ ਹੈ। ਉਹਦਾ ਨਾਮ ਤੇਗ ਬਹਾਦਰ ਹੈ। ਉਹ ਛੇਵੇਂ ਪਾਤਸ਼ਾਹ ਦੇ ਸਾਹਿਬਜ਼ਾਦੇ ਹਨ।
ਕਿੱਥੇ ਨੇ ਉਹ? ਮੈਂ ਹੁਣੇ ਉਹਨਾਂ ਦੇ ਦਰਸ਼ਨ ਕਰਨਾ ਚਾਹੁੰਦਾ ਹਾਂ।
ਤੇ ਫਿਰ ਭਾਈ ਮੱਖਣ ਸ਼ਾਹ ਜੀ ਉਸ ਔਰਤ ਦੇ ਦੱਸੇ ਘਰ ਵੱਲ ਤੁਰ ਪੈਂਦੇ ਹਨ।
ਮੱਖਣ ਸ਼ਾਹ ਹਨੇਰੇ ਭੋਰੇ ਵਿੱਚ ਉਤਰਦੇ ਹਨ। ਸਾਹਮਣੇ ਗੁਰੂ ਤੇਗ ਬਹਾਦਰ ਜੀ ਸਮਾਧੀ ਵਿੱਚ ਲੀਨ ਹਨ। ਇੱਕ ਅਲੌਕਿਕ ਸ਼ਾਂਤੀ ਹੈ। ਮੱਖਣ ਸ਼ਾਹ ਅੱਗੇ ਵਧਦੇ ਹਨ ਤੇ ਗੁਰੂ ਜੀ ਦੇ ਅੱਗੇ ਦੋ ਮੋਹਰਾਂ ਰੱਖ ਕੇ ਮੱਥਾ ਟੇਕਦੇ ਹਨ। ਗੁਰੂ ਸਾਹਿਬ ਅੱਖਾਂ ਖੋਲ੍ਹਦੇ ਹਨ ਤੇ ਕਹਿੰਦੇ ਹਨ ਕਿ ਜਦੋਂ ਜਹਾਜ਼ ਡੁੱਬ ਰਿਹਾ ਸੀ ਤਾਂ ਪੰਜ ਸੌ ਮੋਹਰਾਂ ਦੀ ਸੁੱਖਣਾ ਸੁੱਖੀ ਸੀ ਤੇ ਹੁਣ ਗੁਰੂ ਨੂੰ ਸਿਰਫ ਦੋ ਮੋਹਰਾਂ ਨਾਲ ਟਾਲ ਰਿਹਾ ਹੈ। ਗੁਰੂ ਤੇਗ ਬਹਾਦਰ ਜੀ ਨੇ ਉਸ ਨੂੰ ਆਪਣਾ ਛਿੱਲਿਆ ਹੋਇਆ ਮੋਢਾ ਦਿਖਾਇਆ। ਮੱਖਣ ਸ਼ਾਹ ਹੈਰਾਨ ਰਹਿ ਜਾਂਦੇ ਹਨ ਤੇ ਕੰਬਣ ਲੱਗਦੇ ਹਨ। ਗੁਰੂ ਜੀ ਅੱਗੇ ਕਹਿੰਦੇ ਹਨ ਕਿ ਗੁਰੂ ਨੂੰ ਤੇਰੇ ਸੋਨੇ ਦੀ ਲੋੜ ਨਹੀਂ ਮੱਖਣ ਸ਼ਾਹ, ਪਰ ਸਿੱਖ ਦਾ ਵਚਨ ਪੂਰਾ ਹੋਣਾ ਚਾਹੀਦਾ ਹੈ। ਗੁਰੂ ਨਾਨਕ ਦਾ ਸਿੱਖ ਹਮੇਸ਼ਾ ਆਪਣਾ ਵਚਨ ਪੂਰਾ ਕਰਦਾ ਹੈ। ਮੱਖਣ ਸ਼ਾਹ ਦੇ ਅੱਖਾਂ 'ਚੋਂ ਹੰਝੂ ਵਹਿ ਤੁਰਦੇ ਹਨ। ਉਹ ਗੁਰੂ ਜੀ ਦੇ ਚਰਨਾਂ ਤੇ ਡਿੱਗ ਪੈਂਦਾ ਹੈ।
ਮੈਨੂੰ ਮਾਫ ਕਰ ਦਿਓ, ਮੈਨੂੰ ਮਾਫ ਕਰ ਦਿਓ ਸੱਚੇ ਪਾਤਸ਼ਾਹ, ਮੈਂ ਭਟਕ ਗਿਆ ਸੀ। ਮੈਂ ਤੁਹਾਨੂੰ ਪਰਖਣ ਦੀ ਭੁੱਲ ਕੀਤੀ ਹੈ। ਤੁਸੀਂ ਹੀ ਸੱਚੇ ਗੁਰੂ ਹੋ।
ਉਹ ਪੰਜ ਸੌ ਮੋਹਰਾਂ ਦੀ ਥੈਲੀ ਗੁਰੂ ਜੀ ਨੂੰ ਭੇਟ ਕਰ ਦਿੰਦਾ ਹੈ।
ਇਹ ਸਭ ਤੁਹਾਡਾ ਹੈ, ਮੇਰਾ ਜਹਾਜ਼, ਮੇਰੀ ਜਾਨ, ਸਭ ਤੁਹਾਡਾ ਹੈ ਗੁਰੂ ਜੀ। ਗੁਰੂ ਲਾਧੋ ਰੇ, ਗੁਰੂ ਲਾਧੋ ਰੇ, ਗੁਰੂ ਲਾਧੋ ਰੇ, ਗੁਰੂ ਲਾਧੋ ਰੇ, ਸਾਚਾ ਗੁਰੂ ਲਾਧੋ ਰੇ, ਗੁਰੂ ਲਾਧੋ ਰੇ।